ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਜਾਣਾਂਗੇ, ਭਾਗ 28। ਸੂਰਜਮਲ ਜੀ ਦੀ ਸਗਾਈ। ਦੀਪਮਾਲਾ ਦਾ ਮੇਲਾ ਆ ਗਿਆ। ਦੂਰ ਦੂਰ ਤੋਂ ਸੰਗਤਾਂ ਹੁੰਮ ਹੁਮਾ ਕੇ ਆਈਆਂ। ਆਪੋ ਆਪਣੀਆਂ ਭੇਟਾਂ ਰੱਖ ਕੇ ਸਭ ਨੇ ਮੱਥਾ ਟੇਕਿਆ। ਗੁਰੂ ਜੀ ਨੇ ਸੰਗਤ ਦੇ ਆਰਾਮ ਲਈ ਤਮਾਮ ਤੰਬੂ ਕਨਾਤਾਂ ਲਗਵਾ ਦਿੱਤੀਆਂ। ਲੰਗਰ ਅਤੁੱਟ ਵਰਤਣ ਲੱਗਾ। ਦੋ ਵੇਲੇ ਗੁਰੂ ਜੀ ਦਾ ਦੀਵਾਨ ਸਜਦਾ, ਸ਼ਬਦ ਕੀਰਤਨ ਹੁੰਦਾ। ਇੱਕ ਦਿਨ ਦੀਵਾਨ ਵਿੱਚ ਗੁਰੂ ਜੀ ਆਪਣੇ ਸਾਹਿਬਜ਼ਾਦਿਆਂ ਸਮੇਤ ਬੈਠੇ ਹੋਏ ਸਨ, ਜਾਂ ਇੱਕ ਸਿੱਖ ਪ੍ਰੇਮ ਚੰਦ ਖੱਤਰੀ ਸਹਿਤ ਪੁੱਤਰ ਦੇ ਆਇਆ। ਉਸ ਦੇ ਘਰ 9 ਬਰਸ ਦੀ ਕੰਨਿਆ ਸੀ। ਉਸ ਨੇ ਗੁਰੂ ਜੀ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰੇ ਮਨ ਦੀ ਮੁਰਾਦ ਪੂਰੀ ਕਰੋ। ਦਾਸ ਕਰਤਾਰਪੁਰ ਦਾ ਵਸਨੀਕ, ਜਾਤ ਦਾ ਸਿਲੀ ਹੈ। ਮੈਂ ਆਪਣੀ ਕੰਨਿਆ ਨੂੰ ਸਾਹਿਬਜ਼ਾਦਾ ਸੂਰਜਮਲ ਜੀ ਦੀ ਦਾਸੀ ਕਰਨਾ ਚਾਹੁੰਦਾ ਹਾਂ। ਗੁਰੂ ਜੀ ਦੀ ਮਰਜ਼ੀ ਪਾ ਕੇ ਬਿਧੀ ਚੰਦ ਜੀ ਨੇ ਆਦਰ ਨਾਲ ਪ੍ਰੇਮ ਚੰਦ ਜੀ ਨੂੰ ਬਿਠਾ ਲਿਆ। ਉਸ ਵੇਲੇ ਸੂਰਜਮਲ ਜੀ ਨੂੰ ਗੁਰੂ ਰੀਤੀ ਅਨੁਸਾਰ ਸ਼ਗਨ ਲਗਾ ਦਿੱਤਾ। ਗੁਰੂ ਕਿਆਂ ਮਹਿਲਾਂ ਵਿੱਚ ਵੀ ਵਧਾਈ ਪਹੁੰਚ ਗਈ। ਵਾਜੇ ਗਾਜੇ ਵੱਜਣੇ ਸ਼ੁਰੂ ਹੋ ਗਏ। ਮੇਲਾ ਬਿਤਾ ਕੇ ਸੰਗਤ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਘਰੋ ਘਰੀ ਤੁਰ ਗਈਆਂ। ਸਾਹਿਬਜ਼ਾਦਾ ਗੁਰਦਿੱਤਾ ਜੀ ਵੀ ਆਗਿਆ ਪਾ ਕੇ ਕਰਤਾਰਪੁਰ ਨੂੰ ਚਲੇ ਗਏ। ਭਾਈ ਗੁਰਦਾਸ ਜੀ ਦਾ ਪ੍ਰਸੰਗ। ਇੱਕ ਦਿਨ ਗੁਰੂ ਜੀ ਦੀਵਾਨ ਸਜਾ ਕੇ ਬੈਠੇ ਸਨ। ਭਾਈ ਬਿਧੀ ਚੰਦ, ਭਾਈ ਭਗਤੂ, ਭਾਈ ਬਹਿਲੋ ਆਦਿਕ ਮੁਖੀਏ ਸਿੱਖ ਪਾਸ ਸਨ। ਤਾਂ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਉਚਾਰ ਕੇ ਸਭ ਨੂੰ ਸੁਣਾਈ, ਜਿਸ ਵਿੱਚ ਭਾਵ ਇਹ ਸੀ ਕਿ ਜਿਹੜਾ ਗੁਰੂ ਜੀ ਦੀ ਕਸੌਟੀ ਨੂੰ ਸਹਿ ਜਾਵੇ, ਉਹ ਪੂਰਨ ਸਿੱਖ ਹੈ। ਜੇ ਗੁਰੂ ਸਾਂਗ ਵਰਤਦਾ, ਸਿੱਖ ਸਿਦਕ ਨਾ ਹਾਰ। ਬਾਕੀ ਦੇ ਭਾਈ ਬਿਧੀ ਚੰਦ ਆਦਿ ਬੋਲੇ ਕਿ ਗੁਰੂ ਜੀ ਹੀ ਕਿਰਪਾ ਕਰਨ, ਸਿੱਖੀ ਬਲ ਬਖਸ਼ਣ, ਆਪਣੀ ਕੋਈ ਜਾਨ ਨਹੀਂ, ਬੜੇ ਬੜੇ ਡੋਲ ਜਾਂਦੇ ਹਨ। ਭਾਈ ਗੁਰਦਾਸ ਜੀ ਬੋਲੇ, ਉਹ ਫੇਰ ਸਿੱਖ ਹੀ ਕੀ ਹੋਇਆ ਜਿਹੜਾ ਡੋਲ ਜਾਵੇ। ਇਹ ਗੱਲਾਂ ਗੁਰੂ ਜੀ ਨੇ ਸੁਣੀਆਂ, ਵਿਚਾਰ ਕੀਤੀ। ਭਾਈ ਗੁਰਦਾਸ ਜੀ ਨੂੰ ਰਤਾ ਕੁ ਹੰਕਾਰ ਪ੍ਰਾਪਤ ਹੋ ਗਿਆ। ਇਸ ਲਈ ਹੰਕਾਰ ਦੀ ਨਿਵਰਤੀ ਕਰਨੀ ਚਾਹੀਦੀ ਹੈ। ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਘੋੜੇ ਖਰੀਦਣ ਵਾਸਤੇ ਕਾਬਲ ਭੇਜਣਾ। ਗੁਰੂ ਜੀ ਨੇ ਕਿਹਾ ਕਿ ਵਡਮੁੱਲੇ ਘੋੜੇ ਖਰੀਦਣੇ ਹਨ, ਸੋ ਕੋਈ ਸਿਆਣਾ ਸਿੱਖ ਕਾਬਲ ਵੱਲ ਜਾਵੇ ਤੇ ਖਰੀਦ ਕਰੇ। ਦੇਖ ਦੇਖ ਕੇ ਭਾਈ ਗੁਰਦਾਸ ਜੀ ਨੂੰ ਆਖਿਆ, ਤੁਹਾਤੋਂ ਸਿਆਣਾ ਹੋਰ ਕੌਣ ਹੈ? ਤੁਸੀਂ ਹੀ ਜਾਓ, ਰੁਪਇਆ ਲਦਵਾ ਕੇ ਲੈ ਜਾਓ, ਮਗਰ ਘੋੜੇ ਪਸੰਦ ਕਰਕੇ, ਮੁੱਲ ਖਰਾ ਕਰਕੇ ਸਾਡੇ ਪਾਸ ਭੇਜਣੇ ਹਨ। ਅਸੀਂ ਪਸੰਦ ਕਰਕੇ ਤੁਹਾਨੂੰ ਕਹਿ ਭੇਜਾਂਗੇ, ਤਾਂ ਤੁਸੀਂ ਸੌਦਾਗਰ ਨੂੰ ਰੁਪਏ ਦੇ ਦੇਣੇ। ਭਾਈ ਗੁਰਦਾਸ ਜੀ ਨੇ ਸੱਤ ਬਚਨ ਕਹਿ ਕੇ ਤਿਆਰੀ ਕਰ ਦਿੱਤੀ। ਗੁਰੂ ਜੀ ਨੇ ਰੁਪਇਆਂ ਦੀਆਂ ਖੱਚਰਾਂ ਭਰ ਕੇ ਨਾਲ ਕੁਝ ਕੁ ਸੂਰਮੇ ਦੇ ਕੇ ਭਾਈ ਗੁਰਦਾਸ ਨੂੰ ਤੋਰਿਆ। ਭਾਈ ਗੁਰਦਾਸ ਜੀ ਬੜੀ ਪ੍ਰਸੰਨਤਾ ਨਾਲ ਰਸਤਾ ਉਲੰਘਦੇ ਹੋਏ ਪਿਸ਼ੌਰ ਤੋਂ ਅੱਗੇ ਪਹੁੰਚੇ, ਜਿੱਥੇ-ਜਿੱਥੇ ਘੋੜਿਆਂ ਦੀ ਮੰਡੀ ਸੀ, ਜਾ ਕੇ ਦੇਖੀ। ਦੋ ਘੋੜੇ ਬੜੇ ਸੁੰਦਰ, ਉੱਚੇ ਆਕਾਰ ਵਾਲੇ, ਤੇਜ਼ ਪਸੰਦ ਆਏ। ਸੁਦਾਗਰ ਨਾਲ ਮੁੱਲ ਖਰਾ ਹੋ ਗਿਆ। ਸ਼ਰਤ ਕੀਤੀ ਕਿ ਘੋੜੇ ਭੇਜੇ ਜਾਂਦੇ ਹਨ, ਜੇਕਰ ਪਸੰਦ ਆ ਗਏ ਤਾਂ ਪਤਾ ਆਉਣ ਤੇ ਰੁਪਏ ਦਿੱਤੇ ਜਾਣਗੇ। ਸੁਦਾਗਰ ਨੇ ਮੰਨ ਲਿਆ, ਘੋੜੇ ਅੰਮ੍ਰਿਤਸਰ ਭੇਜ ਦਿੱਤੇ। ਜਦ ਸਿੱਖ ਘੋੜੇ ਲੈ ਕੇ ਗੁਰੂ ਜੀ ਪਾਸ ਪਹੁੰਚੇ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਤਬੇਲੇ ਬੰਧਵਾ ਦਿੱਤਾ, ਸਿੱਖਾਂ ਨੂੰ ਭੇਜ ਦਿੱਤਾ ਕਿ ਰੁਪਏ ਦੇ ਕੇ ਆ ਜਾਓ, ਭਾਈ ਗੁਰਦਾਸ ਜੀ ਨੇ ਡੋਲ ਜਾਣਾ। ਜਦ ਸਿੱਖ ਮੁੜ ਭਾਈ ਗੁਰਦਾਸ ਜੀ ਪਾਸ ਪਹੁੰਚੇ, ਗੁਰੂ ਜੀ ਦਾ ਹੁਕਮ ਸੁਣਾਇਆ। ਭਾਈ ਗੁਰਦਾਸ ਜੀ ਨੇ ਸੁਦਾਗਰ ਨੂੰ ਸਦਵਾ ਕੇ ਬਿਠਾਇਆ, ਕਿਹਾ ਕਿ ਆਪਣੇ ਰੁਪਏ ਲੈ ਜਾਓ। ਆਪ ਰੁਪਏ ਲੈਣ ਲਈ ਆਪਣੇ ਤੰਬੂ ਅੰਦਰ ਗਏ। ਇੱਕ ਬੋਰਾ ਖੋਲ੍ਹਿਆ ਤਾਂ ਤਮਾਮ ਠੀਕਰੀਆਂ ਭਰੀਆਂ ਹੋਈਆਂ ਨਿਕਲੀਆਂ। ਭਾਈ ਗੁਰਦਾਸ ਜੀ ਹੈਰਾਨ ਹੋ ਗਏ। ਜਦ ਬਾਕੀ ਦੇ ਬੋਰੇ ਖੋਲ੍ਹੇ ਤਾਂ ਉਹ ਵੀ ਸਭ ਠੀਕਰੀਆਂ ਹੀ ਨਿਕਲੀਆਂ। ਮਨ ਵਿੱਚ ਕਿਹਾ, ਗੁਰੂ ਜੀ ਨੇ ਕੁੱਥਾ ਮਾਰਿਆ, ਅਜਿਹਾ ਧੋਖਾ ਕਰਨਾ ਸੀ। ਉਸੇ ਵੇਲੇ ਤੰਬੂ ਪਾੜ ਕੇ ਪਿੱਛੇ ਦੀ ਨਿਕਲ ਗਏ। ਜੰਗਲ ਵਿੱਚ ਜਾ ਧਸੇ, ਭੇਸ ਬਦਲ ਲਿੱਤਾ, ਦਬਾ ਦਬ ਪੰਧ ਕੱਟਦੇ ਹੋਏ ਤੁਰਨ ਲੱਗੇ। ਜਦ ਸੁਦਾਗਰ ਨੂੰ ਬੈਠਿਆਂ ਇੱਕ ਪਹਿਰ ਬੀਤ ਗਿਆ ਤਾਂ ਬਾਕੀ ਗਿਆਂ ਸਿੱਖਾਂ ਨੂੰ ਕਿਹਾ, ਭਾਈ ਹੋਰੀਂ ਤੰਬੂ ਵਿੱਚ ਹੀ ਬੈਠ ਰਹੇ ਹਨ। ਸੁਦਾਗਰ ਆਪ ਉੱਠ ਕੇ ਤੰਬੂ ਅੰਦਰ ਗਿਆ ਤਾਂ ਅੱਗੇ ਰੁਪਇਆਂ ਦਾ ਢੇਰ ਖੁੱਲ੍ਹੇ ਹੋਏ ਦੇਖੇ ਤਾਂ ਭਾਈ ਗੁਰਦਾਸ ਜੀ ਹੈ ਨਹੀਂ, ਤੰਬੂ ਪਿਛਲੇ ਪਾਸਿਓਂ ਪਾਟਾ ਹੋਇਆ ਨਜ਼ਰ ਆਇਆ। ਸੁਦਾਗਰ ਤੇ ਸਿੱਖ ਦੇਖ ਕੇ ਹੈਰਾਨ ਜਿਹੇ ਰਹਿ ਗਏ। ਇੱਧਰ ਉੱਧਰ ਭਾਲ ਕੀਤੀ। ਜਦ ਦਿਨ ਬੀਤਣ ਲੱਗਾ ਤਾਂ ਸਿੱਖਾਂ ਨੇ ਸੁਦਾਗਰ ਨੂੰ ਰੁਪਇਆ ਗਿਣ ਕੇ ਦੇ ਦਿੱਤਾ, ਬਾਕੀ ਦਾ ਰੁਪਇਆ ਸੰਭਾਲ ਕੇ ਰੱਖ ਲਿਆ। 2-3 ਦਿਨ ਭਾਈ ਜੀ ਨੂੰ ਉਡੀਕ ਕੇ ਸਿੱਖ ਤੁਰ ਪਏ। ਅੰਮ੍ਰਿਤਸਰ ਗੁਰੂ ਜੀ ਪਾਸ ਪਹੁੰਚ ਕੇ ਸਾਰਾ ਹਾਲ ਦੱਸਿਆ। ਭਾਈ ਜੇਠਾ, ਬਿਧੀ ਚੰਦ ਆਦਿਕ ਸੁਣ ਕੇ ਅਚਰਜ ਜਿਹੇ ਰਹਿ ਗਏ ਕਿ ਭਾਈ ਗੁਰਦਾਸ ਕਿੱਧਰ ਚਲਿਆ ਗਿਆ ਹੈ। ਭਾਈ ਗੁਰਦਾਸ ਜੀ ਨੇ ਕਾਂਸ਼ੀ ਪਹੁੰਚਣਾ। ਜੰਗਲੋਂ ਜੰਗਲ ਤੇ ਪਹਾੜ ਖੱਡਾਂ ਨੂੰ ਲੰਘਦੇ ਹੋਏ ਭਾਈ ਜੀ ਭੁੱਖੇ ਤਿਹਾਏ ਦੁੱਖ ਝੱਲਦੇ ਤੁਰੇ ਜਾਵਣ। ਕੱਪੜੇ ਪਾਟ ਗਏ, ਜੁੱਤੀ ਟੁੱਟ ਗਈ। ਬਿਪਤਾ ਭੋਗ ਕੇ ਹੋਏ ਮੰਜ਼ਲੋਂ ਮੰਜ਼ਲ ਕਾਸ਼ੀ ਜਾ ਪਹੁੰਚੇ। ਸਰੀਰ ਕਮਜ਼ੋਰ ਹੋ ਗਿਆ, ਚਿਹਰੇ ਦੀ ਰੌਣਕ ਉੱਡ ਗਈ। ਜਿੱਥੇ ਗੁਰਸਿੱਖਾਂ ਦੇ ਘਰ ਸਨ, ਉੱਥੇ ਧਰਮਸ਼ਾਲਾ ਵਿੱਚ ਜਾ ਠਹਿਰੇ। ਕਈਆਂ ਸਿੱਖਾਂ ਨੇ ਭਾਈ ਜੀ ਨੂੰ ਪਛਾਣ ਲਿਆ, ਚਰਨ ਝਾੜੇ, ਇਸ਼ਨਾਨ ਕਰਵਾ ਕੇ ਨਵੀਨ ਕੱਪੜੇ ਪਵਾਏ, ਪ੍ਰਸ਼ਾਦ ਪਾਣੀ ਛਕਾਇਆ। ਜਦ ਕਾਸ਼ੀ ਦੇ ਰਾਜੇ ਨੂੰ ਖਬਰ ਪਹੁੰਚੀ ਤਾਂ ਉਹ ਗੁਰੂ ਘਰ ਦੀ ਮਹਿਮਾ ਜਾਣਦਾ ਸੀ। ਉਸਨੇ ਪ੍ਰੇਮ ਪੂਰਵਕ ਭਾਈ ਜੀ ਨੂੰ ਸੱਦਿਆ, ਉੱਚੇ ਅਸਥਾਨ ਤੇ ਬਿਠਾ ਕੇ ਆਦਰ ਕੀਤਾ ਤੇ ਗੁਰੂ ਜੀ ਦੀ ਸੁੱਖ ਸਾਂਦ ਪੁੱਛੀ। ਭਾਈ ਜੀ ਨੇ ਗੁਰੂ ਮਹਿਮਾ ਦਾ ਵਰਣਨ ਕੀਤਾ।
ਰਾਜੇ ਨੇ ਭਾਈ ਗੁਰਦਾਸ ਜੀ ਦਾ ਸਿੱਖ ਬਣਨਾ। ਰਾਜੇ ਨੇ ਕਿਹਾ, ਮਹਾਰਾਜ, ਆਪ ਸ੍ਰੀ ਗੁਰੂ ਰਾਮਦਾਸ ਜੀ ਤੋਂ ਲੈ ਕੇ ਹੁਣ ਛੇਵੇਂ ਸਤਿਗੁਰ ਪਾਸ ਰਹਿੰਦੇ ਹੋ। ਆਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖੀ ਹੈ। ਆਪ ਕਿਰਪਾ ਕਰਕੇ ਮੈਨੂੰ ਆਪਣਾ ਸੇਵਕ ਬਣਾ ਲਓ ਤੇ ਗੁਰਮੰਤਰ ਦੇ ਦਿਓ। ਭਾਈ ਜੀ ਨੇ ਸਤਨਾਮ ਦਾ ਮੰਤਰ ਦੇ ਕੇ ਸਿੱਖ ਬਣਾ ਲਿਆ। ਰਾਜੇ ਵੱਲ ਦੇਖ ਕੇ ਹੋਰ ਅਹਿਲਕਾਰ, ਮੀਰ ਮੁੰਸ਼ੀ ਸਿੱਖ ਬਣ ਗਏ। ਸ਼ਹਿਰ ਵਿੱਚ ਬੜਾ ਜਸ ਫੈਲਿਆ। ਹੁਣ ਰਾਜੇ ਨੇ ਭਾਈ ਜੀ ਪਾਸੋਂ ਗੁਰਬਾਣੀ ਦੇ ਅਰਥ ਸੁਣਨੇ ਸ਼ੁਰੂ ਕੀਤੇ। ਦੋ ਵੇਲੇ ਭਾਈ ਜੀ ਸਭਾ ਲਾ ਕੇ ਅਰਥ ਸੁਣਾਉਣ ਲੱਗੇ। ਭਾਈ ਜੀ ਅੱਗੇ ਬੇਅੰਤ ਭੇਟਾਂ ਚੜ੍ਹੀਆਂ। ਕਾਂਸ਼ੀ ਦੀ ਸੰਗਤ ਹੁੰਮ ਹੁਮਾ ਕੇ ਕਥਾ ਸੁਣਨ ਆਉਂਦੀ। ਇੱਕ ਦਿਨ ਪੰਡਤਾਂ ਨੇ ਆਣ ਕੇ ਚਰਚਾ ਕੀਤੀ। ਭਾਈ ਜੀ ਨੇ ਯੋਗ ਉੱਤਰ ਦੇ ਕੇ ਸਭ ਨੂੰ ਪ੍ਰਸੰਨ ਕਰ ਦਿੱਤਾ। ਫਿਰ ਸੰਨਿਆਸੀ ਇਕੱਠੇ ਹੋ ਕੇ ਆਏ, ਉਹਨਾਂ ਨੂੰ ਵੀ ਭਾਈ ਜੀ ਨੇ ਪ੍ਰਸੰਨ ਕਰ ਦਿੱਤਾ। ਇੱਕ ਗੋਵਿੰਦ ਦਾਸ ਪੰਡਤ ਭਾਈ ਜੀ ਪਾਸ ਆਇਆ। ਉਸਨੇ ਵਾਹਿਗੁਰੂ ਦੇ ਅਰਥ ਪੁੱਛੇ, ਅੰਮ੍ਰਿਤ ਸਰੋਵਰ ਤੀਰਥ ਅਰ ਗੁਰੂ ਅਵਤਾਰ ਦਾ ਕਾਰਨ ਪੁੱਛਿਆ। ਭਾਈ ਨੇ ਬੜੇ ਪ੍ਰੇਮ ਨਾਲ ਪੰਡਤ ਜੀ ਨੂੰ ਚੰਗੀ ਤਰ੍ਹਾਂ ਨਿਰਣੇ ਕਰਵਾਇਆ, ਗੁਰੂ ਈਸ਼ਵਰ ਅਵਤਾਰ ਜਤਾਉਣ ਕੀਤਾ। ਅੰਮ੍ਰਿਤਸਰ ਤੀਰਥ ਸਤਸੰਗ ਤੋਂ ਲੈ ਕੇ ਪ੍ਰਗਟ ਹੋਇਆ ਦੱਸਿਆ। ਜਿਸ ਵਕਤ ਚੰਗੀ ਤਰ੍ਹਾਂ ਨਿਰਣਾ ਕੀਤਾ ਤਾਂ ਪੰਡਤ ਜੀ ਸੇਵਕ ਬਣ ਗਏ। ਭਾਈ ਗੁਰਦਾਸ ਜੀ ਨੇ ਗੁਰੂ ਜੀ ਨੂੰ ਅਰਾਧਨਾ। ਭਾਈ ਗੁਰਦਾਸ ਜੀ ਨੂੰ ਚੇਤਾ ਆਇਆ ਕਿ ਉਹ ਇਹ ਤਾਂ ਗੁਰੂ ਜੀ ਨੇ ਮੈਨੂੰ ਕਸਵੱਟੀ ਤੇ ਲਾਇਆ ਹੈ, ਮੈਂ ਡੋਲ ਗਿਆ ਹਾਂ, ਬਹੁਤ ਬੁਰਾ ਹੋਇਆ, ਪਰ ਮੈਂ ਸਤਿਗੁਰ ਅਸੀਂ ਸਦਾ ਹੀ ਭੁੱਲਣਹਾਰ ਹਾਂ, ਆਪ ਬਖਸ਼ੰਦ ਹੋ, ਆਪਣਾ ਬਿਰਦ ਸੰਭਾਲੋ, ਆਪਣੇ ਚਰਨਾਂ ਨਾਲ ਜੋੜ ਕਰੋ ਅਤੇ ਆਦਿਕ ਦਿਨ ਰਾਤ ਭਾਈ ਜੀ ਅਰਾਧਨਾ ਕਰਨ ਲੱਗੇ। ਗੁਰੂ ਜੀ ਨੇ ਭਾਈ ਜੀ ਨੂੰ ਸੱਦਣਾ। ਗੁਰੂ ਜੀ ਨੂੰ ਭਾਈ ਗੁਰਦਾਸ ਜੀ ਅਰਾਧਨਾ ਦੀ ਬੜੀ ਖਿੱਚ ਪਹੁੰਚੀ। ਗੁਰੂ ਜੀ ਨੇ ਦੀਵਾਨ ਵਿੱਚ ਬੈਠ ਕੇ ਹੁਕਮ ਦਿੱਤਾ ਕਿ ਭਾਈ ਗੁਰਦਾਸ ਕਾਂਸ਼ੀ ਵਿੱਚ ਹੈ, ਜੋ ਸਾਡਾ ਪਰਵਾਨਾ ਲੈ ਜਾਓ, ਉੱਥੋਂ ਦੇ ਰਾਜੇ ਨੂੰ ਦੇ ਕੇ ਭਾਈ ਗੁਰਦਾਸ ਜੀ ਨੂੰ ਸਾਡੇ ਪਾਸ ਲਿਆਓ। ਗੁਰੂ ਜੀ ਨੇ ਆਪਣੇ ਹੱਥੀਂ ਕਾਸ਼ੀ ਦੇ ਮਹਾਰਾਜ ਵੱਲ ਪੱਤਰਕਾ ਲਿਖੀ ਕਿ ਤੁਹਾਡੇ ਸ਼ਹਿਰ ਵਿੱਚ ਸਾਡਾ ਚੋਰ ਭਾਈ ਗੁਰਦਾਸ ਹੈ, ਉਸ ਦੀਆਂ ਮਸ਼ਕਾਂ ਬੰਨ੍ਹ ਕੇ ਸਾਡੇ ਸਿੱਖਾਂ ਦੇ ਹਵਾਲੇ ਕਰ ਦਿਓ, ਗੁਰੂ ਘਰ ਵੱਲੋਂ ਤੁਹਾਨੂੰ ਖੁਸ਼ੀਆਂ ਪ੍ਰਾਪਤ ਹੋਵਣ। ਪੱਤਰਕਾ ਬੰਦ ਕਰਕੇ ਕੁਝ ਕੁ ਸਿੱਖਾਂ ਨੂੰ ਕਾਂਸ਼ੀ ਵੱਲ ਭੇਜਿਆ। ਸਿੱਖ ਸਤਿਗੁਰ ਦੀ ਆਗਿਆ ਅਨੁਸਾਰ ਪੰਧ ਕੱਟਦੇ ਹੋਏ ਕਾਂਸ਼ੀ ਪਹੁੰਚੇ। ਸਿੱਧੇ ਰਾਜ ਦਰਬਾਰ ਵੱਲ ਗਏ। ਦਰਬਾਨ ਨੇ ਜਾ ਕੇ ਰਾਜਾ ਜੀ ਨੂੰ ਨਮਸਕਾਰ ਕਰਕੇ ਕਿਹਾ, ਮਹਾਰਾਜ, ਗੁਰੂ ਜੀ ਦੇ ਸਿੱਖ ਆਪ ਪਾਸ ਆਉਣਾ ਚਾਹੁੰਦੇ ਹਨ। ਰਾਜਾ ਜੀ ਨੇ ਸਦਵਾਇਆ। ਸਿੱਖਾਂ ਨੇ ਰਾਜਾ ਨੂੰ ਪੱਤਰਕਾ ਦਿੱਤੀ। ਰਾਜਾ ਜੀ ਪੜ੍ਹ ਕੇ ਅਚਰਜ ਰਹਿ ਗਏ ਕਿ ਗੁਰੂ ਜੀ ਦਾ ਸਿੱਖ ਭਾਈ ਗੁਰਦਾਸ ਤਾਂ ਹੈ ਤਾਂ ਮੇਰਾ ਗੁਰੂ ਹੈ। ਇਹ ਤਾਂ ਬੜੇ ਮਹਾਂਪੁਰਖ ਹਨ, ਗੁਰੂ ਘਰ ਦੇ ਮਾਣਯੋਗ ਸਿੱਖ ਹਨ। ਹੋਰ ਕੋਈ ਭਾਈ ਗੁਰਦਾਸ ਹੋਵੇਗਾ, ਉਸ ਦੀ ਖੋਜ ਕਰਦੇ ਹਾਂ।
ਉਤਨੇ ਨੂੰ ਕਥਾ ਦਾ ਵੇਲਾ ਹੋ ਗਿਆ। ਭਾਈ ਗੁਰਦਾਸ ਜੀ ਆ ਗਏ। ਅੱਗੋਂ ਸਿੱਖਾਂ ਨੇ ਪਰਸਪਰ ਨਮਸਕਾਰ ਕੀਤੀ। ਰਾਜਾ ਨੇ ਭਾਈ ਗੁਰਦਾਸ ਜੀ ਨੂੰ ਗੁਰੂ ਜੀ ਵਾਲੀ ਪੱਤਰਕਾ ਦਿਖਾਈ। ਭਾਈ ਗੁਰਦਾਸ ਜੀ ਨੇ ਰਾਜਾ ਨੂੰ ਆਖਿਆ, ਮੈਂ ਹੀ ਗੁਰੂ ਜੀ ਦਾ ਚੋਰ ਹਾਂ। ਇਸੇ ਵਕਤ ਮੇਰੀਆਂ ਮਸ਼ਕਾਂ ਬੰਨ੍ਹ ਕੇ ਸਿੱਖ ਦੇ ਹਵਾਲੇ ਕਰੋ। ਰਾਜਾ ਜੀ ਹੈਰਾਨ ਹੋ ਕੇ ਪੁੱਛਣ ਲੱਗੇ, ਮਹਾਰਾਜ, ਸਾਡੇ ਮਨ ਦਾ ਸੰਸਾ ਦੂਰ ਕਰੋ, ਇਹ ਕੀ ਗੱਲ ਹੈ? ਭਾਈ ਗੁਰਦਾਸ ਜੀ ਨੇ ਰਾਜੇ ਨੂੰ ਦੱਸਿਆ, ਮੇਰੇ ਮਨ ਵਿੱਚ ਕੁਝ ਹੰਕਾਰ ਉਤਪੰਨ ਹੋ ਗਿਆ ਸੀ ਕਿ ਮੈਂ ਗੁਰੂ ਜੀ ਉੱਪਰ ਪੂਰਾ ਭਰੋਸਾ ਰੱਖਣ ਵਾਲਾ ਸਿੱਖ ਹਾਂ ਤੇ ਮੈਂ ਇਹ ਤੁਕ ਪੜ੍ਹੀ ਹੈ, ਜੋ ਗੁਰੂ ਸੰਗ ਵਰਤਦਾ ਸਿੱਖ ਸਿਦਕ ਨਾ ਹਾਰੇ। ਸੋ ਗੁਰੂ ਜੀ ਨੇ ਮੈਨੂੰ ਕਸੌਟੀ ਤੇ ਲੈਣਾ ਕੀਤਾ। ਮੈਨੂੰ ਰੁਪਏ ਦੇ ਕੇ ਕਾਬਲ ਵੱਲ ਘੋੜੇ ਖਰੀਦਣ ਭੇਜ ਦਿੱਤਾ। ਜਦ ਮੈਂ ਰੁਪਏ ਦੇਣ ਲੱਗਾ ਤਾਂ ਗੁਰੂ ਜੀ ਨੇ ਆਪਣੀ ਮਾਇਆ ਪਾ ਕੇ ਰੁਪਇਆਂ ਦੀਆਂ ਠੀਕਰੀਆਂ ਕਰ ਦਿੱਤੀਆਂ। ਮੈਂ ਇਹ ਦੇਖ ਕੇ ਡੋਲ ਗਿਆ। ਆਪਣੀ ਜਿੰਦ ਪਿਆਰੀ ਕਰਕੇ ਤੰਬੂ ਦੇ ਪਿਛਾੜੀਓਂ ਉੱਠ ਨੱਠਾ ਤੇ ਬਿਪਤਾ ਭੋਗਦਾ ਹੋਇਆ ਆਪ ਦੇ ਪਾਸ ਕਾਂਛੀ ਆਣ ਪਹੁੰਚਾ, ਜੋ ਗੁਰੂ ਜੀ ਦੀ ਕਸੌਟੀ ਤੇ ਮੈਂ ਪੂਰਾ ਨਾ ਉਤਰ ਸਕਿਆ। ਹੁਣ ਗੁਰੂ ਜੀ ਨੇ ਆਪਣਾ ਬਖਸ਼ਣਹਾਰ ਬਿਰਦ ਸੰਭਾਲ ਕੇ ਮੈਨੂੰ ਆਪਣੇ ਚਰਨਾਂ ਨਾਲ ਲਾਉਣ ਲਈ ਯਾਦ ਕੀਤਾ ਹੈ। ਮੇਰੇ ਉੱਤਮ ਭਾਗ ਹਨ, ਸੋ ਆਪ ਛੇਤੀ ਕਰੋ, ਮੇਰੀਆਂ ਮਸ਼ਕਾਂ ਬੰਨ੍ਹ ਕੇ ਗੁਰੂ ਸਿੱਖ ਦੇ ਹਵਾਲੇ ਕਰ ਦਿਓ। ਰਾਜਾ ਨੂੰ ਗੁਰੂ ਘਰ ਤੇ ਦੂਣੀ ਸ਼ਰਧਾ ਹੋ ਗਈ। ਘੜੀ ਮੁੜੀ ਭਾਈ ਜੀ ਦੇ ਕਹਿਣ ਤੇ ਮੁਸ਼ਕਾਂ ਬੰਨ੍ਹ ਦਿੱਤੀਆਂ। ਸਿੱਖਾਂ ਨੇ ਅੱਗੇ ਲਾ ਕੇ ਤੋਰ ਲਿਆ। ਰਾਜਾ ਜੀ ਨਾਲ ਤੁਰਨ ਲਈ ਤਿਆਰ ਹੋ ਗਏ, ਮਗਰ ਭਾਈ ਜੀ ਨੇ ਰੋਕ ਦਿੱਤਾ। ਨਗਰ ਦੇ ਲੋਕ 700 ਨਾਲ ਤੁਰ ਹੀ ਪਿਆ। ਗੁਰੂ ਸਿੱਖਾਂ ਨੇ ਭਾਈ ਜੀ ਅੱਗੇ ਬੇਨਤੀ ਕੀਤੀ ਕਿ ਹਾਲ ਰਸਤੇ ਵਿੱਚ ਮੁਸ਼ਕਾਂ ਖੋਲ੍ਹ ਦਿਓ, ਜਦ ਗੁਰੂ ਜੀ ਪਾਸ ਪੁੱਜਾਂਗੇ ਤਾਂ ਫਿਰ ਮੁਸ਼ਕਾਂ ਬੰਨ੍ਹ ਲਵਾਂਗੇ। ਭਾਈ ਜੀ ਬੋਲੇ, ਮੇਰਾ ਕੁਝ ਉਜ਼ਰ ਨਹੀਂ, ਇਹ ਜ਼ਿੰਮੇਵਾਰੀ ਤੁਹਾਡੀ ਹੈ, ਜਿਸ ਤਰ੍ਹਾਂ ਮਰਜ਼ੀ ਹੈ ਚੋਰ ਨੂੰ ਲਿਜਾਓ। ਸਿੱਖਾਂ ਨੇ ਮੁਸ਼ਕਾਂ ਖੋਲ੍ਹ ਦਿੱਤੀਆਂ। ਰਸਤੇ ਵਿੱਚ ਖੂਬ ਮੰਗਲਾਚਾਰ ਹੁੰਦਾ ਆਇਆ। ਕੁਝ ਕੁ ਦਿਨ ਬਾਅਦ ਅੰਮ੍ਰਿਤਸਰ ਪੁੱਜੇ। ਗੁਰੂ ਜੀ ਦੇ ਸਾਹਮਣੇ ਜਾਣ ਲੱਗਿਆਂ ਫੇਰ ਮੀਂਹ। ਭਾਈ ਜੀ ਦੀਆਂ ਮੁਸ਼ਕਾਂ ਬੰਨ੍ਹ ਦਿੱਤੀਆਂ। ਸਭ ਨੇ ਜਾ ਕੇ ਗੁਰੂ ਜੀ ਅੱਗੇ ਨਮਸਕਾਰ ਕੀਤੀ। ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਮਾਨ ਬਖਸ਼ਣਾ। ਭਾਈ ਗੁਰਦਾਸ ਜੀ ਨੀਵੇਂ ਧਿਆਨ ਨੂੰ ਪਾ ਕੇ ਗੁਰੂ ਜੀ ਅੱਗੇ ਖੜ੍ਹੇ ਹੋ ਗਏ। ਗੁਰੂ ਜੀ ਨੇ ਹੱਸ ਕੇ ਆਖਿਆ, ਜੇ ਗੁਰੂ ਸੰਗ ਵਰਤਦਾ ਸਿੱਖ ਸਿਦਕ ਨਾ ਹਾਰੇ। ਭਾਈ ਗੁਰਦਾਸ ਜੀ ਨੇ ਹੱਥ ਜੋੜ ਕੇ ਕਿਹਾ, ਜੇ ਗੁਰੂ ਭਰਮਾਵੇ ਸਵਾਗ ਕਰ ਕੀਆ ਸਿੱਖ ਵਿਚਾਰਾ। ਗੁਰੂ ਜੀ ਬੋਲੇ, ਤੁਸਾਂ ਇਹ ਕੀ ਕੀਤਾ, ਚੁੱਪ ਕਰੀਤੇ ਹੀ ਨੱਠ ਗਏ। ਜੇਕਰ ਅਸਾਂ ਠੀਕਰੀਆਂ ਕਰ ਦਿੱਤੀਆਂ ਸਨ ਤਾਂ ਕੀ ਤੁਸੀਂ ਠੀਕਰੀਆਂ ਦੇ ਰੁਪਏ ਨਹੀਂ ਸੀ ਕਰ ਸਕਦੇ? ਭਾਈ ਗੁਰਦਾਸ ਜੀ ਨੇ ਆਖਿਆ, ਸੱਚੇ ਪਾਤਸ਼ਾਹ, ਕਾਠ ਕੀ ਪੁੱਤਰੀ ਕਿਆ ਕਰੇ, ਬੁਪਰੀ ਖਿਲਾਵਨ ਹਾਰੋ ਜਾਣ। ਇਹ ਸੁਣ ਕੇ ਗੁਰੂ ਜੀ ਨੇ ਮੁਸ਼ਕਾਂ ਖੁਲ੍ਹਾਈਆਂ ਤੇ ਭਾਈ ਜੀ ਨੂੰ ਛਾਤੀ ਨਾਲ ਲਾ ਲਿੱਤਾ। ਬੜਾ ਮਾਣ ਬਖਸ਼ਿਆ ਕਿ ਅਸੀਂ ਸੱਦਿਆ ਸੀ ਇੱਕ ਨੂੰ, ਪਰ ਪਰਉਪਕਾਰੀ ਭਾਈ ਜੀ ਗੁਰੂ ਸਿੱਖੀ ਪ੍ਰਚਾਰ ਕਰਕੇ 700 ਨਾਲ ਲੈ ਆਏ ਹਨ। ਅਤੇ ਆਦਿਕ ਵਡਿਆਈਆਂ ਦੇ ਕੇ ਭਾਈ ਗੁਰਦਾਸ ਦਾ ਮਾਨ ਸਿੱਖਾਂ ਵਿੱਚ ਵਧਾ ਦਿੱਤਾ।
ਸਾਖੀ ਪੜ੍ਹਦਿਆਂ ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।